ਸਾਰਿਆਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਧੂਮ ਧਮਾਮ ਦੇ ਨਾਲ ਬਾਈ ਗੁਰਪ੍ਰੀਤ ਜੀ ਮੇਲਾ ਕਰਾ ਰਿਹਾ ਹੈ। ਦੂਜਾ ਮਹੀਨਾ ਪੱਚੀ ਤਰੀਕ, ਦੂਜੇ ਮਹੀਨੇ ਪੱਚੀ ਤਰੀਕ ਦੇ ਵਿੱਚ ਮੇਰਾ ਖੁੱਲਾ ਸੱਦਾ, ਜਿੰਨੇ ਬੱਕਰੀ ਪਾਲਣ ਧੰਦਾ ਕਰਦੇ ਨੇ, ਕ੍ਰੋਸ ਬੀਟਲ ਵਾਲੇ, ਵਧੀਆ ਬੀਟਲ ਬੱਕਰੀਆਂ ਵਾਲੇ ਤੇ ਬਰਬਰੀਆਂ ਬੱਕਰੀਆਂ ਵਾਲੇ, ਸਭ ਨੂੰ ਮੇਰਾ ਖੁੱਲਾ ਸੱਦਾ ਹੈ ਵੀ ਹੁਣ ਤੁਸੀਂ ਅੱਜ ਆਪਣੇ ਮੇਲੇ ਦੇ ਵਿੱਚ ਪੌਣੇ ਦੋ ਮਹੀਨੇ ਰਹਿ ਗਏ, ਇੱਕ ਮਹੀਨਾ ਪੱਚੀ ਕੁ ਦਿਨ ਰਹਿ ਗਏ ਮੇਰਾ ਖਿਆਲ ਹੈ।
ਹਾਂਜੀ। ਹਾਂ ਜੀ ਹਾਂ, ਇੱਕ ਤਰੀਕ ਅੱਜ, ਦੋ ਤਰੀਕ।
ਹਾਂ, ਅੱਜ ਦੋ ਤਰੀਕ ਹੋ ਗਈ। ਵੀ ਤੁਸੀਂ ਦੱਬ ਦੱਬ ਕੇ ਗਦਾ ਗਦਾ ਆਪੋ ਆਪਦੇ ਡੰਗਰ ਪਸ਼ੂਆਂ ਦੀ, ਜਿੰਨੇ ਬੱਕਰੇ ਬੱਕਰੀਆਂ ਦੀ ਦੱਬ ਕੇ ਆਪਦੀ ਸੇਵਾ ਕਰੋ। ਕੱਲ ਨੂੰ ਕੋਈ ਵੀਰ ਐ ਨਾ ਕਹਿ ਦੇ ਵੀ ਸਾਨੂੰ ਪਹਿਲਾਂ ਸੱਦਾ ਦਿੱਤਾ ਨਹੀਂ। ਅਸੀਂ ਖੁੱਲਾ ਸੱਦਾ ਦਿੰਨੇ ਆ ਸਭ ਨੂੰ ਵੀ ਤੁਸੀਂ ਆਪੋ ਆਪਦੇ ਜਾਨਵਰਾਂ ਦੀ ਪੂਰੀ ਸੇਵਾ ਕਰੋ ਤੇ ਸੇਵਾ ਕਰਕੇ ਆਪਦੇ ਮੇਲੇ ਦੇ ਵਿੱਚ ਹਾਰ ਸ਼ਿੰਗਾਰ ਲਾ ਕੇ ਪਸ਼ੂਆਂ ਨੂੰ ਮੇਲੇ ਦੇ ਵਿੱਚ ਲਿਆਓ, ਹਾਰਾਂ ਜਿੱਤਾਂ ਕਰਾਈਏ।